ਇੰਸਪੈਕਟਰ ਸਾਹਿਬ, ਅੱਜ ਡੋਰ ਫੜੀ ਗਈ ਹੈ, ਕਿੰਨੇ ਗੁੱਟ ਨੇ, ਕਿੱਥੋਂ ਫੜੇ ਗਏ?
ਹੈਲੋ। ਸ੍ਰੀ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ sangrur ਜੀ ਦੀ ਹਦਾਇਤ ਮੁਤਾਬਕ ਚਾਈਨਾ ਡੋਰ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਅਤੇ ਜਿਸ ਦੇ ਸੰਬੰਧ ਵਿੱਚ ਸਾਨੂੰ ਉਸ ਟਾਈਮ ਵੱਡੀ ਸਫਲਤਾ ਮਿਲੀ ਜਦੋਂ ਇੱਕ ਵਿਅਕਤੀ ਬਾਰੇ ਇਤਲਾਹ ਮਿਲੀ ਕਿ ਇਹ ਚਾਈਨਾ ਡੋਰ ਮੰਗਵਾ ਕੇ ਅੱਗੇ ਵੇਚਣ ਦੀ ਤਾਕ ਵਿੱਚ ਹੈ। ਉਹਨੂੰ ਗ੍ਰਿਫਤਾਰ ਕੀਤਾ ਗਿਆ, ਜੋ ਮੁਕੇਸ਼ ਵਾਲੀਆ ਏਲੀਅਸ ਬਾਵਾ, ਪੁੱਤਰ ਗੁਰਪ੍ਰਸਾਦ ਸਿੰਘ ਵਾਲੀਆ, ਵਾਸੀ ਮੈਗਜ਼ੀਨ ਮਹੱਲਾ sangrur ਦਾ ਰਹਿਣ ਵਾਲਾ ਹੈ। ਇਹ ਖੁਰਾਣਾ ਗਾਰਮੈਂਟਸ ਦੇ ਕੰਮ ਕਰਦਾ ਹੈ ਅਤੇ ਇਹਨੇ ਜਿਹੜੀ ਡੋਰ ਹੈ ਇਹ ਲੁਧਿਆਣੇ ਤੋਂ ਮੰਗਵਾਈ ਸੀ। ਜਿੱਥੋਂ ਇਹਨੇ ਡੋਰ ਮੰਗਵਾਈ ਸੀ ਉਸ ਨੰਬਰ ਦਾ ਅਸੀਂ ਸਾਰਾ ਵੇਰਵਾ ਦੇ ਕੇ ਉਹ ਸਾਡੇ ਡੀਐਸਪੀ ਸਰ ਸੁਖਦੇਵ ਸਿੰਘ ਰਾਹੀਂ ਉਹ ਲੁਧਿਆਣਾ ਪੁਲਿਸ ਨੂੰ ਅਸੀਂ ਇਨਫਾਰਮ ਕਰ ਦਿੱਤਾ ਹੈ ਅਤੇ ਇਹਦੇ ਖਿਲਾਫ ਮੁਕੱਦਮਾ ਨੰਬਰ 3 ਮਿਤੀ 3/1/26 ਅੰਡਰ ਸੈਕਸ਼ਨ 223 BNS ਥਾਣਾ ਸਿਟੀ sangrur ਦਰਜ ਕਰ ਦਿੱਤਾ ਹੈ ਅਤੇ ਮੁੱਢਲੀ ਪੁੱਛਗਿੱਛ 'ਤੇ ਇਹਦਾ ਪਹਿਲੀ ਵਾਰ ਹੀ ਲੈ ਕੇ ਆਉਣਾ ਮਾਲੂਮ ਹੋਇਆ ਅਤੇ ਬਾਕੀ ਮੁਕੱਦਮੇ ਵਿੱਚ ਇਹਦੀ ਜ਼ਮਾਨਤ ਲੈ ਕੇ ਅਸੀਂ ਇਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਜੋ ਵੀ ਵਿਅਕਤੀ ਕੋਈ ਇਸ ਤਰ੍ਹਾਂ ਦੀ ਡੋਰ ਵੇਚੂਗਾ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਕਿਉਂਕਿ ਲੋਕਾਂ ਨਾਲ ਕਾਫੀ ਹਾਦਸੇ ਵਾਪਰਦੇ ਨੇ। ਸਾਡਾ ਇਸ ਪ੍ਰਤੀ ਕਾਫੀ ਮੰਨ ਲਓ ਨਿਗਰਾਨੀ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਬੰਦਾ ਕੋਈ ਗਲਤ ਕੰਮ ਕਰੂਗਾ, ਸਖਤ ਸਜ਼ਾ ਦਿੱਤੀ ਜਾਊ।
ਸਰ, ਬਸੰਤ ਦਾ ਤਿਉਹਾਰ ਲਵੇ ਆ ਰਿਹਾ, ਕੀ ਤੁਹਾਡੇ ਵੱਲੋਂ ਬਾਜ਼ਾਰਾਂ ਦੇ ਵਿੱਚ ਜਾਂ ਜਿਹੜੇ ਲੋਕ ਕੋਠੇ 'ਤੇ ਪਤੰਗ ਚੜ੍ਹਾਏ ਉੱਥੇ ਰੇਡ ਕੀਤੀ ਜਾਊਗੀ?
ਬਿਲਕੁਲ ਜੀ, ਲੋਕਾਂ ਦੀ ਸੁਰੱਖਿਆ ਰੱਖਣ ਲਈ ਹਰ ਕਾਨੂੰਨ ਮੁਤਾਬਕ ਉਪਾਅ ਪੂਰੇ ਕੀਤੇ ਜਾਣਗੇ ਅਤੇ ਸਾਨੂੰ ਇਸ ਪ੍ਰਤੀ ਸਾਡੇ ਐਸਐਸਪੀ ਸਾਹਿਬ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਹਦਾਇਤ ਹੈ ਅਤੇ ਸਾਡੇ ਨਾਲ ਵਾਰ-ਵਾਰ ਮੀਟਿੰਗਾਂ 'ਚ ਵੀ ਇਹੀ ਸਾਨੂੰ ਸਮਝਾਇਆ ਗਿਆ, ਚਾਈਨਾ ਡੋਰ ਵੇਚਣ ਵਾਲੇ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊ।
ਸਰ, ਇਹਦੇ ਕੋਲੋਂ ਕਿੰਨੇ ਗੁੱਟ ਬਰਾਮਦ ਹੋਏ ਨੇ ਤੇ ਕਿੱਥੋਂ ਬਰਾਮਦ ਹੋਏ ਨੇ?
ਇਸ ਕੋਲੋਂ 30 ਗੁੱਟ ਬਰਾਮਦ ਹੋਏ ਨੇ ਜੀ। ਇਹ ਸਟੇਡੀਅਮ ਦੀ ਬੈਕ ਸਾਈਡ ਆਪਣੇ ਗਾਹਕਾਂ ਨੂੰ ਵੇਚਣ ਲਈ ਤਿਆਰੀ 'ਚ ਖੜ੍ਹਿਆ ਸੀਗਾ ਅਤੇ ਸਾਨੂੰ ਮੌਕੇ 'ਤੇ ਇਤਲਾਹ ਮਿਲਣ 'ਤੇ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ।
ਇਹਨੇ ਅੱਗੇ ਵੀ ਕਿਸੇ ਗਾਹਕ ਨੂੰ ਕੋਈ ਵੇਚ ਚੁੱਕਿਆ ਸੀ ਜਾਂ?
ਨਹੀਂ, ਹਜੇ ਇਹਨੇ ਵੇਚਿਆ ਨਹੀਂ ਸੀਗਾ, ਜੋ ਲੈ ਕੇ ਆਇਆ ਸੀਗਾ ਅਤੇ ਫਿਲਹਾਲ ਵੇਚਿਆ ਨਹੀਂ ਸੀਗਾ।
ਅੱਗੇ ਬਸੰਤ ਨੇੜੇ ਆ ਰਹੀ ਆ, ਹੋਰ ਕਿਸ ਤਰ੍ਹਾਂ ਦੀ ਇਹਦੇ 'ਚ ਮਤਲਬ ਕੀਤਾ ਜਾਏਗਾ ਤਾਂ ਜੋ sangrur ਦੇ ਵਿੱਚ ਇਸ ਤਰ੍ਹਾਂ ਦੀ ਡੋਰ ਨਾ ਵੇਚੀ ਜਾਏ? ਕਿਸ ਤਰ੍ਹਾਂ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਅਸੀਂ ਸਾਡੇ ਸਪੈਸ਼ਲ ਬ੍ਰਾਂਚ ਵੀ ਇੱਥੇ ਕੰਮ ਕਰ ਰਹੀ ਹੈ ਜੀ, ਇੰਟੈਲੀਜੈਂਸ ਬ੍ਰਾਂਚ ਵੀ ਹੈਗੀ ਹੈ ਅਤੇ ਅਸੀਂ ਖੁਦ ਵੀ ਆਪਣੇ ਤੌਰ 'ਤੇ ਗਾਹਕ ਭੇਜਾਂਗੇ। ਜਿਸ ਬੰਦੇ ਨੇ ਗਾਹਕ ਨੂੰ ਚੀਜ਼ ਵੇਚਤੀ, ਫਿਰ ਉਹਦੇ ਪ੍ਰੋਪਰ ਮੁਕੱਦਮਾ ਦਰਜ ਕਰਕੇ ਅਤੇ ਉਹਨੂੰ ਜੇਲ੍ਹ ਭੇਜਾਂਗੇ।